ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਇਲੈਕਸ਼ਨ ਆ, ਇਹ ਲੋਕਤੰਤਰ ਦਾ ਮੁੱਢ ਆ ਤੇ ਲੋਕਤੰਤਰ ਦੀ ਇਲੈਕਸ਼ਨ ਏਡੀ ਫੇਅਰ ਹੋਣੀ ਚਾਹੀਦੀ ਆ ਕਿ ਸਾਡੇ ਮਨੋਂ ਸਾਨੂੰ ਕੋਈ ਮੁਸ਼ਕਲ ਨਾ ਆਵੇ। ਤੇ ਪਬਲਿਕ ਨੂੰ ਇਸ ਵੇਲੇ ਇੰਨੀਆਂ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਕੋਈ ਪ੍ਰਸ਼ਾਸਨ ਵਾਲੀ ਗੱਲ ਨਹੀਂ। ਅੱਜ ਅਸੀਂ ਇੱਥੇ ਪਹੁੰਚੇ ਆ ਔਰ ਆ ਕੇ ਬੇਨਤੀ ਕੀਤੀ ਹੈ। ਜੇ ਮੈਂ ਪਹਿਲੇ ਦਿਨ ਬੇਨਤੀ ਕੀਤੀ ਬੀਡੀਓ ਸਾਹਿਬ ਨੂੰ ਕਿ ਬੀਡੀਓ ਸਾਹਿਬ, ਸਾਨੂੰ ਅਥੈਂਟੀਕੇਟ ਕਰਕੇ ਨਾ ਫਿਰ ਲਿਸਟਾਂ ਦਿਓ, ਉੱਤੇ ਸਟੈਂਪਾਂ ਲਾਓ, ਮੋਹਰਾਂ ਲਾਓ। ਔਰ ਮੈਂ ਐਸਡੀਓ ਸਾਹਿਬ ਨੂੰ ਮਿਲਿਆ ਔਰ ਐਸਡੀਓ ਸਾਹਿਬ ਨੂੰ ਬੇਨਤੀ ਕੀਤੀ, ਉਹਦੇ ਮੈਂ ਬੀਡੀਓ ਸਾਹਿਬ ਨੂੰ ਕਹਿੰਦਾ, ਕਿਸੇ ਨਹੀਂ ਕਿਹਾ ਤੇ ਨਾ ਉਹ ਸਾਨੂੰ ਲਿਸਟਾਂ ਮਿਲੀਆਂ। ਇਹਦੇ ਤੋਂ ਬਾਅਦ ਅੱਜ ਅਸੀਂ ਨੋਮੀਨੇਸ਼ਨ ਕਰਨ ਵਾਸਤੇ ਸਰਬਸੰਮਤੀ ਹੋਈ ਹੈ ਚੈਨਪੁਰ ਲੱਗਣ ਦੀ, ਚੈਨਪੁਰ ਪਿੰਡ ਦੀ। ਔਰ ਉਹ ਸੰਮਤੀ ਵਾਲੇ ਆਣ ਕੇ ਬੈਠੇ ਸਵੇਰ ਦੇ 10 ਵਜੇ ਦੇ ਬੈਠੇ ਆ ਤੇ 10 ਵਜੇ ਦੇ ਜੇ ਆਰਓ ਸਾਹਿਬ ਨੂੰ ਪੁੱਛਦੇ ਆ ਵੀ ਇਹਨਾਂ ਦੇ ਪੇਪਰ ਨਹੀਂ ਲੈਂਦੇ ਜੀ, ਉਹ ਆਂਹਦੇ ਜੀ ਪੇਪਰ ਕਾਹਦੇ ਲਵਾਂਗੇ ਜੀ, ਸਾਡੇ ਕੋਲ ਲਿਸਟਾਂ ਨਹੀਂ ਆਇਆ। 27, 28, 29, 30 ਤੇ ਅੱਜ ਪਹਿਲੀ ਆ, 5 ਦਿਨ ਹੋ ਗਏ ਨੋਮੀਨੇਸ਼ਨ ਸ਼ੁਰੂ ਹੋਈ ਨੂੰ ਤੇ 5 ਦਿਨ ਆਰਓ ਸਾਹਿਬ ਆਂਹਦੇ ਸਾਡੇ ਕੋਲ ਲਿਸਟਾਂ ਹੀ ਨਹੀਂ ਆਈਆਂ। ਤੁਸੀਂ ਦੱਸੋ ਹਾਲਾਤ ਕੀ ਨੇ ਇਹ? ਔਰ ਅੱਜ ਜੇ ਹੁਣ ਰੌਲਾ ਪੈ ਕੇ, ਨਾਅਰੇ ਲਾ ਕੇ, ਧਰਨੇ ਦੇ ਕੇ ਇਹ ਜੇ ਗੱਲ ਬਣੀ ਆ ਤੇ ਹੁਣ ਲਿਸਟਾਂ ਆਈਆਂ 5 ਦਿਨਾਂ ਬਾਅਦ, ਤੇ ਅੱਗੇ ਦਿਨ ਕਿਹੜੇ ਰਹਿ ਗਏ ਜੀ? ਅੱਜ ਦਿਨ 'ਚ ਮੇਰੇ ਹਿਸਾਬ ਨਾਲ 15% ਕੰਮ ਹੋਇਆ ਇਸ ਹਲਕੇ 'ਚੋਂ ਜਿਨ੍ਹਾਂ ਦੀ ਨੋਮੀਨੇਸ਼ਨ ਹੋਈ ਆ ਤੇ 85% ਕੰਮ ਜਿਹੜਾ ਪੈਂਡਿੰਗ ਆ। ਇਹਦੇ ਤੋਂ ਬਾਅਦ 85% ਪੈਂਡਿੰਗ ਆ। ਕੱਲ੍ਹ ਵੀ ਛੁੱਟੀ ਆ ਔਰ ਇਹਨਾਂ ਬਿਲਕੁਲ ਛੁੱਟੀ ਆ ਵੀ ਇਹਨਾਂ ਕਿਸੇ ਨਹੀਂ ਆਉਣਾ। 3 ਤਰੀਕ ਦੀ ਵੀ ਛੁੱਟੀ ਆ ਔਰ 3 ਤਰੀਕ ਨੂੰ ਕਿਸੇ ਨਹੀਂ ਆਉਣਾ ਤੇ 4 ਦਿਨ ਇੱਕ ਲਾਸਟ ਡੇ ਆ। ਲਾਸਟ ਡੇ 'ਚ 80-85% ਲੋਕ ਇਹਨਾਂ ਗੇਟਾਂ ਤੇ ਚੰਬੜੇ ਹੋਣਗੇ ਔਰ ਸੜਕਾਂ ਤੇ ਬੈਠੇ ਹੋਣਗੇ ਔਰ ਕਿਸ ਤਰ੍ਹਾਂ ਇਹ 85% ਕੰਮ ਹੋ ਜੂ? ਮੈਂ ਤੇ ਮਹਿਸੂਸ ਕਰਦਾ ਜੇ ਅਫਸਰਾਂ ਨੂੰ ਪੁੱਛਦੇ ਤੇ ਉਹ ਵੀ ਇਹ ਗੱਲ ਆਂਹਦੇ ਆ ਵੀ ਅਸੀਂ 85% ਨਹੀਂ ਕਰ ਸਕਦੇ। ਸੋ ਇਸ ਕਰਕੇ ਇਸ ਗੱਲ ਨਾਲ ਲੋਕਾਂ ਨੂੰ ਨਾ ਉਲਝਾਓ, ਲੋਕਾਂ ਨੂੰ ਇਸ ਪਾਸੇ ਨਾ ਲਾਓ ਔਰ ਐਡਾ ਫੇਅਰ ਤੇ ਵਧੀਆ ਇਲੈਕਸ਼ਨ ਹੋਣਾ ਚਾਹੀਦਾ। ਸਰਕਾਰ ਜੇ ਚਾਹਵੇ ਆਪਣੇ ਸਰਪੰਚ ਬਣਾਉਣੇ ਤੇ ਮੈਨੂੰ ਉਮੀਦ ਹੈ ਇਹਨਾਂ ਦਾ ਕੋਈ ਸਰਪੰਚ ਨਹੀਂ ਬਣਨਾ।
ਅਫਸਰਸ਼ਾਹੀ ਤੇ ਕਿਹਦਾ ਦਬਾਅ ਨਜ਼ਰ ਆ ਰਿਹਾ?
ਅਫਸਰਸ਼ਾਹੀ ਤੇ ਦਬਾਅ ਨਜ਼ਰ ਆਉਂਦਾ, ਪੋਲੀਟੀਕਲ ਲੀਡਰ ਜਿਹੜੇ ਬੈਠੇ ਆ ਆਪ ਦੇ, ਇੱਥੇ ਇੱਕ ਪਾਸੇ ਧਾਰੀਵਾਲ ਸਾਹਿਬ ਬੈਠੇ ਆ, ਇੱਕ ਪਾਸੇ ਵੱਲ ਆ ਬੈਠਾ ਜਿਹੜਾ ਵਿਚਾਰਾ ਹਾਰ ਕੇ ਬਹਿ ਗਿਆ ਘਰ ਆਪਣੇ।
ਕੌਣ?
ਮਿਆਦੀਆਂ। ਔਰ ਦੋਵੇਂ ਬੈਠੇ ਆਪਣੇ ਘਰਾਂ 'ਚ ਬੈਠੇ ਆ। ਔਰ ਮੈਂ ਇੱਕ ਗੱਲ ਹੋਰ ਕਰੂੰਗਾ ਕਿ ਜਿਹੜੇ ਮੁਲਾਜ਼ਮ ਨੇ ਸਾਡੇ ਵੀਰ, ਇਹ ਵੀ ਸਾਡੇ ਭਰਾ ਨੇ, ਤੇ ਜਿੰਨੀ ਸਟ੍ਰੈਸ ਆ ਉਹ ਮੁਲਾਜ਼ਮਾਂ ਤੇ ਸੁੱਟਿਆ। ਡੀਸੀ ਸਾਹਿਬ ਬੈਠੇ, ਉਹਨਾਂ ਨੂੰ ਕਹਿਣ ਕਾਗਜ਼ ਰਿਜੈਕਟ ਲੋਕਾਂ ਦੇ ਪੇਪਰ, ਐਸਡੀਐਮ ਸਾਹਿਬ ਨੂੰ ਕਹਿ ਦਿਓ ਰਿਜੈਕਟ ਕਰ ਦੇਣ। ਇਹਨਾਂ ਦੇ ਗਲਾਂ 'ਚ ਕਿਉਂ ਪਾ ਕੇ ਹਾਰ ਤੁਸੀਂ? ਜੇ ਸੈਕਟਰੀ ਵਿਚਾਰੇ ਲੋਕੇ ਫਿਰਦੇ ਆ, ਉਹਨਾਂ ਨੂੰ ਉੱਥੇ ਗੱਲ ਕਰਦੇ ਆ, ਕਹਿੰਦੇ ਪਤਾ ਕੀ ਆ ਵੀ ਸਾਨੂੰ ਹੁਕਮ ਹੋਇਆ ਵੀ ਤੇ ਤੁਸੀਂ ਜਾਂਚ ਨਹੀਂ ਜੇ ਦੇਣੀ, ਅਸੀਂ ਭੱਜ ਕੇ ਚਲੇ ਗਏ ਜੀ, ਅਸੀਂ ਲੁੱਕ ਗਏ ਜੀ, ਅਸੀਂ ਤਾਂ ਅਸੀਂ ਕੋਕਾ ਨਾਲ ਲੈ ਗਏ ਆ।
ਤੁਸੀਂ ਆ ਗਏ ਤੇ ਉਤਨਾ ਕਿੱਥੇ ਆਉਂਦੇ ਹੋ?
ਹਾਲਾਤ ਕੀ ਨੇ ਜੇ ਬੀਡੀਓ ਉਹ ਲੋਕਾਂ ਨਾਲ ਗੁੱਤਮ ਗੁੱਤਾ ਹੋ ਰਿਹਾ, ਆਰਓ ਜਿਹੜਾ ਉਹ ਗੁੱਤਮ ਗੁੱਤਾ, ਇਹਨਾਂ ਮੁਲਾਜ਼ਮਾਂ ਦਾ ਕੀ ਕਸੂਰ ਆ? ਤੁਸੀਂ ਆਣ ਕੇ ਜਾਂ ਬਲਾਕ 'ਚ ਬਹੋ, ਇਹਨਾਂ ਪੋਲੀਟੀਕਲ ਲੀਡਰਾਂ ਨੂੰ ਚਾਹੀਦਾ, ਇੱਕ ਮਿਨਿਸਟਰ ਦਾ ਗੁਆਂਢ 'ਚ ਉਹ ਵੀ ਆ ਕੇ ਇੱਥੇ ਬਵੇ, ਇੱਥੇ ਆਣ ਕੇ ਇਹਨੂੰ ਮਹਿਦੀਆਂ ਨੂੰ ਆਖੋ ਆਣ ਕੇ ਬਵੇ, ਲੋਕ ਦੱਸਣ ਤੁਹਾਨੂੰ ਵੀ ਤੁਸੀਂ ਕੀ ਕਰ ਰਹੇ ਜੇ। ਸੋ ਇਸ ਕਰਕੇ ਲੋਕਾਂ ਨੇ ਕਿਸੇ ਨੂੰ ਮਾਫ ਨਹੀਂ ਕਰਨਾ।
ਅਫਸਰ ਸਾਹਿਬ ਕਹਿਣਾ ਤੇ 1 ਘੰਟੇ 3 ਵਜੇ ਦਾ ਟਾਈਮ ਸੀ, ਅਸੀਂ 4 ਵਜੇ ਤੱਕ ਸਮਾਂ ਨਿਭਾਇਆ ਇੱਥੇ ਜੀ।
ਬਿਲਕੁਲ ਨਹੀਂ ਜੀ, ਮੈਂ ਟੀਵੀ ਤੇ ਅਨਾਉਂਸ ਹੋਇਆ ਸੁਣ ਕੇ ਵੀ 4 ਵਜੇ ਤੱਕ ਸਮਾਂ ਆ, 4 ਵਜੇ ਤੱਕ ਕੋਈ ਨਹੀਂ ਨਿਭਾਇਆ। ਇਹਨਾਂ ਤੇ 3 ਵਜੇ ਤੋਂ ਪਹਿਲਾਂ ਉੱਠ ਕੇ ਭੱਜ ਜਾਣਾ ਸੀ ਅਤੇ ਲੋਕਾਂ ਨੇ ਨਿਭਾਇਆ ਉਹਨਾਂ ਨੂੰ।
ਤੇ ਕਹਿੰਦੇ ਸਾਰਾ ਕੁਝ ਅਕਾਲੀ ਕਾਂਗਰਸੀਆਂ ਨੇ ਜਾਚ ਸਿਖਾਈ ਹੈ ਕਰਨ ਦੀ, ਜੋ ਅੱਜ ਕੱਲ੍ਹ ਹੋ ਰਿਹਾ ਹੈ ਜੀ।
ਵੇਖੋ ਜੀ, ਗੱਲ ਮੈਂ ਕਦੀ ਵੀ ਅਸੀਂ ਨਹੀਂ ਵੇਖਿਆ ਵੀ ਇਸ ਲੈਵਲ ਤੇ ਇੰਨਾ ਰੌਲਾ ਪਿਆ ਤੇ ਇਹ ਕੁਝ ਹੋਇਆ। ਮਾੜੀਆਂ ਮੋਟੀਆਂ ਗੱਲਾਂ ਹੁੰਦੀਆਂ ਰਹੀਆਂ, ਇਹ ਸਰਕਾਰਾਂ ਥੋੜੀਆਂ ਬਹੁਤੀਆਂ, ਪਰ ਜਿਹੜਾ ਕੰਮ ਬਿਲਕੁਲ ਹੀ ਇਹਨੂੰ ਇਗਨੋਰ ਕਰ ਦਿਓ, ਬਿਲਕੁਲ ਇਹਨੂੰ ਪਾਸੇ ਪਾ ਦਿਓ। ਪਿਛਲੀ ਵਾਰੀ ਕਾਂਗਰਸ ਸਰਕਾਰ 'ਚ ਉਹਨਾਂ ਨੇ ਵੀ ਵੱਧ ਕੀਤਾ ਔਰ ਅੱਜ ਮੈਂ ਸਮਝਦਾ ਉਹ ਦਾ ਕੇ ਧਰਨੇ ਦੇਣ ਡੇ ਆ, ਉਹਨਾਂ ਨੂੰ ਵੀ ਆਪਣੀ ਪੀੜ੍ਹੀ ਦੇ ਲਈ ਸੋਟਾ ਮਾਰਨਾ ਚਾਹੀਦਾ। ਪਰ ਜਿੰਨਾ ਜਿਹੜੇ ਹੁਣ ਕਰਨ ਡਏ ਆ, ਇਹ ਤੇ ਬਦਲਾਅ ਦੀ ਸਰਕਾਰ ਸੀ, ਇਹ ਬਦਲਾਅ ਲਿਆਉਣਾ ਚਾਹੁੰਦੇ ਸੀ ਕਿ ਪੰਜਾਬ 'ਚ ਬਦਲਾਅ ਆਹ ਬਦਲਾਅ ਆ। ਝੂਠ ਜਿੰਨਾ ਭਗਵੰਤ ਮਾਨ ਸਾਡੇ ਚੀਫ ਮਿਨਿਸਟਰ ਨੇ, ਉਹ ਜਿੰਨਾ ਝੂਠ ਮਾਰ ਕੇ ਕੰਮ ਕਰ ਰਹੇ ਆ, ਲੋਕ ਪੜ੍ਹੇ ਲਿਖੇ ਨੇ, ਲੋਕ ਹਰ ਗੱਲ ਨੂੰ ਸਮਝਦੇ, ਸਵੇਰੇ ਸਮਝਦੇ, ਸ਼ਾਮ ਨੂੰ ਸਮਝਦੇ ਆ।
ਅਕਾਲੀ ਦਲ ਵੱਲੋਂ ਹੋਰ ਅਗਲੇ ਸੰਘਰਸ਼ ਦਾ ਕੀ ਐਲਾਨ ਕੀਤਾ ਜਾ ਰਿਹਾ?
ਜੇ ਇੱਥੇ ਸਾਡੇ ਵਾਸਤੇ ਪੰਚਾਇਤਾਂ 'ਚ ਜਿਹੜਾ ਵੀ ਕੋਈ ਖਲੋਤਾ, ਅਸੀਂ ਨਹੀਂ ਕਿਸੇ ਪਾਰਸ਼ੈਲਿਟੀ ਕਰਨੀ ਵੀ ਕੋਈ ਪਾਰਸ਼ੈਲਿਟੀ ਆ। ਇੱਥੇ ਕੋਈ ਸਾਡਾ ਕਾਂਗਰਸੀ ਵੀਰ ਵੀ ਹੋਇਆ, ਇੱਥੇ ਕੋਈ ਆਪ ਵਾਲਾ ਧੜੇਬੰਦਕ ਵਿਚਾਰਾ ਹੋਇਆ ਜਿਹਨੂੰ ਨਹੀਂ ਕਿ ਪੇਪਰ ਮਿਲਦੇ, ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਸਾਡਾ ਵਰਕਰ ਹੋਇਆ ਨਹੀਂ ਮਿਲਦੇ, ਤੇ ਅਸੀਂ ਤਕੜੇ ਹੋ ਕੇ ਇਸ ਗੱਲ ਦਾ ਵਿਰੋਧ ਵੀ ਕਰਾਂਗੇ, ਸੜਕਾਂ ਦੇ ਏਅਰਪੋਰਟ ਵਾਲੀ ਸੜਕ ਬੰਦ ਕਰਾਂਗੇ।
ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ, ਛੁੱਟੀਆਂ ਵਿੱਚ ਆ ਗਈਆਂ, ਕਿਸੇ ਨੂੰ ਸਮਾਂ ਹਾਈ ਕੋਰਟ ਤੱਕ ਜਾਣ ਦਾ ਵੀ ਦਿੱਤਾ ਗਿਆ, ਕੀ ਅਕਾਲੀ ਦਲ ਹੁਣ ਹਾਈ ਕੋਰਟ ਦਾ ਰੁਖ ਕਰ ਸਕਦਾ?
ਵੇਖੋ ਜੀ, ਇਹ ਪਾਰਟੀ ਸਾਡੀ ਉੱਤੇ ਬੈਠੀ ਆ, ਉਹ ਫੈਸਲਾ ਲੈ ਸਕਦੀ ਹੈ, ਉਹ ਪਾਰਟੀ ਦਾ ਫੈਸਲਾ ਉੱਪਰ ਬੈਠਿਆਂ ਦਾ। ਅਸੀਂ ਜ਼ਰੂਰ ਉਹਨਾਂ ਨੂੰ ਫੋਨ ਕਰਕੇ ਕਵਾਂਗੇ ਵੀ ਇਹ ਜੇ ਜੋ ਹੋ ਰਿਹਾ ਆ, ਇਹਦੇ ਲਈ ਸਾਨੂੰ ਘੱਟ ਤੋਂ ਘੱਟ 4 ਦਿਨ ਹੋਰ ਮਿਲਣੇ ਚਾਹੀਦੇ ਆ, ਨੋਮੀਨੇਸ਼ਨ ਹਰ ਇੱਕ ਦੀ ਹੋ ਜਾਵੇ।
ਚੋਣ ਕਮਿਸ਼ਨ ਤੱਕ ਸ਼ਿਕਾਇਤ ਕਰੋਗੇ ਜੀ?
ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ, ਕਰਾਂਗੇ।
ਕਹਿਣਾ ਚਾਹੋਗੇ ਅੱਜ ਜਿਹੜਾ ਇੱਥੇ ਤੁਹਾਡੇ ਵੱਲੋਂ ਧਰਨਾ ਪ੍ਰਦਰਸ਼ਨ ਵੀ ਦਿੱਤਾ ਗਿਆ, ਕਾਗਜ਼ਾਂ ਦੀ ਮੁਸ਼ਕਲ ਆਈ ਹੈ ਜੀ?
ਅੱਜ ਪੰਜਾਬ ਦੇ ਵਿੱਚ ਕਾਲਾ ਦਿਨ ਆ। ਐਮਰਜੈਂਸੀ ਵਰਗੇ ਮਾਹੌਲ ਪੈਦਾ ਕਰਤੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਏਡੀ ਘਟੀਆ ਸਰਕਾਰ ਕਦੀ ਨਹੀਂ ਵੇਖੀ। ਪਹਿਲੋਂ ਵੀ ਸਰਕਾਰਾਂ ਬਣਦੀਆਂ ਰਹੀਆਂ ਨੇ, ਲੋਕਾਂ ਨੂੰ ਖੁੱਲ੍ਹ ਹੁੰਦੀ ਸੀ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ। ਸਰਕਾਰਾਂ ਟਾਈਮ ਦਿੰਦੀਆਂ ਸੀ, ਚੋਣ ਕਮਿਸ਼ਨ ਟਾਈਮ ਦਿੰਦਾ ਸੀ, ਕੋਈ ਮਹੀਨਿਆਂ ਕੁ ਪਹਿਲੋਂ ਅਨਾਉਂਸ ਕਰਦੇ ਸੀ ਇਲੈਕਸ਼ਨ। ਲੇਕਿਨ ਇਹਨਾਂ ਨੇ ਜਦੋਂ ਝੋਨੇ ਦੀ ਵਾਢੀ ਸ਼ੁਰੂ ਹੋਈ ਆ, ਕਿਸਾਨਾਂ ਤੇ ਮਜ਼ਦੂਰਾਂ ਨਾਲ ਪਹਿਲੋਂ ਧੱਕਾ ਕੀਤਾ ਵਾ। ਹੁਣ ਇਲੈਕਸ਼ਨ ਇੱਕਦਮ ਅਨਾਉਂਸ ਕਰਕੇ, ਇਹਨਾਂ ਨੂੰ ਸਾਰਾ ਪਤਾ ਸੀ ਵੀ 4-5 ਵਜੇ ਛੁੱਟੀਆਂ ਆਉਣੀਆਂ ਨੇ। ਇੱਥੋਂ ਤੱਕ ਹਾਲਾਤ ਪੈਦਾ ਇਹਨਾਂ ਨੇ ਕਰਤੇ ਨੇ। ਅੱਜ ਪੰਜਵਾਂ ਦਿਨ ਆ ਨਾਮਜ਼ਦਗੀ ਦਾਖਲ ਕਰਨ ਦਾ, ਲੇਕਿਨ ਅਜੇ ਤੱਕ ਲਿਸਟਾਂ ਇੱਥੇ ਆਈਆਂ ਨਹੀਂ ਆਰਓ ਸਾਹਿਬ ਕੋਲ। ਅੱਜ ਧਰਨਾ ਪ੍ਰਦਰਸ਼ਨ ਹੋਇਆ ਵਾ, ਸ਼੍ਰੋਮਣੀ ਅਕਾਲੀ ਦਲ ਨੇ ਆਵਾਜ਼ ਚੁੱਕੀ ਆ। ਡਟ ਕੇ ਅਸੀਂ ਜਿਹੜੇ ਸਰਪੰਚੀ ਪੰਚਾਂ ਵਾਸਤੇ ਉਮੀਦਵਾਰ ਨੇ, ਉਹਨਾਂ ਦੇ ਹੱਕ ਦੇ ਵਿੱਚ ਡਟ ਕੇ ਅਸੀਂ ਖੜ੍ਹੇ ਆ ਤੇ ਹੁਣ ਲਿਸਟਾਂ ਇੱਥੇ ਇਹਨਾਂ ਨੇ ਪ੍ਰੋਵਾਈਡ ਕਰਾਈਆਂ ਨੇ। ਇਸ ਕਰਕੇ ਸਰਕਾਰ ਦੇ ਮਨਸੂਬੇ ਬਹੁਤ ਮਾੜੇ ਨੇ। ਇਹ ਚਾਹੁੰਦੇ ਨੇ ਕਿ ਅਸੀਂ ਡਰਾ ਧਮਕਾ ਕੇ ਆਪਣੇ ਸਰਪੰਚ ਪੰਚ ਬਣਾ ਲਈਏ। ਸੱਚਾਈ ਇਹ ਆ ਕਿ ਇਹਨਾਂ ਦਾ ਹਰ ਪਿੰਡ ਦੇ ਵਿੱਚ ਇੱਕ ਜੇ ਇਲੈਕਸ਼ਨ ਅਮਨ ਸ਼ਾਂਤੀ ਢੰਗ ਨਾਲ ਹੋਵੇ, ਇੱਕ ਮੈਂਬਰ ਪੰਚਾਇਤ ਵੀ ਇਹਨਾਂ ਦਾ ਨਹੀਂ ਬਣ ਸਕਦਾ। ਇਹ ਫੇਲ ਸਰਕਾਰ ਆ। ਇਹ ਸਾਡੇ ਹਲਕੇ ਦੇ ਇੰਚਾਰਜ ਬਣੇ ਨੇ ਆਪ ਦੇ ਮਿਆਦੀਆਂ ਜੀ। ਵੇਖੋ, ਇਹ ਸਿਆਸਤ ਤੋਂ ਅਣਜਾਣ ਆ। ਇਹਨੂੰ ਯਾਦ ਰੱਖਣਾ ਚਾਹੀਦਾ ਵਾ ਆਉਣ ਵਾਲਾ ਸਮਾਂ। ਆਮ ਆਦਮੀ ਪਾਰਟੀ ਗਈ ਆ, ਅਗਲੀ ਸਰਕਾਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਆਉਣੀ ਆ। ਇਸ ਕਰਕੇ ਵੀਰੋ, ਇਸ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਖਰਾਬ ਨਹੀਂ ਕਰਨੀ ਚਾਹੀਦੀ। ਸਾਰੇ ਹੀ ਵਿਰੋਧੀ ਧਿਰ ਦੇ ਜਿਹੜੇ ਪੰਚ ਸਰਪੰਚਾਂ ਕੈਂਡੀਡੇਟ ਨੇ, ਉਹ ਬੜੇ ਖੱਜਲ ਖਰਾਬ ਹੋ ਰਹੇ ਨੇ। ਬੀਡੀਓ ਸਾਹਿਬ ਨੇ ਬਹੁਤ ਧੱਕਾ ਕੀਤਾ ਵਰਕਰਾਂ ਨਾਲ, ਕਿਉਂਕਿ ਪਹਿਲੋਂ ਲਿਸਟਾਂ ਨਹੀਂ ਪ੍ਰੋਵਾਈਡ ਕਰਾਈਆਂ, ਫਿਰ ਚੁੱਲ੍ਹੇ ਟੈਕਸ ਦੀਆਂ ਰਸੀਦਾਂ ਨਹੀਂ ਦਿੱਤੀਆਂ, ਫਿਰ ਜਿਹੜੇ ਆਪਣੇ ਹੈਗੇ ਨੇ ਨੋ ਡਿਊ ਦਾ ਸਰਟੀਫਿਕੇਟ ਜਾਰੀ ਨਹੀਂ ਕੀਤਾ। ਜਿਹੜੀ ਸਰਕਾਰੀ ਧਿਰ ਦੇ ਬੰਦੇ ਆ, ਉਹਨਾਂ ਨੂੰ ਆਪ ਫੋਨ ਕਰਕੇ ਉਹਨਾਂ ਦੇ ਘਰੋਂ ਘਰੀ ਡਾਕੂਮੈਂਟ ਪਹੁੰਚਾਏ ਜਾ ਰਹੇ ਆ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਆ। ਇਹ ਧੱਕੇਸ਼ਾਹੀ ਦਾ ਜਵਾਬ ਸ਼੍ਰੋਮਣੀ ਅਕਾਲੀ ਦਲ ਨੂੰ ਦੇਣਾ ਆਉਂਦਾ ਵਾ। ਇਹ ਪੰਜਾਬ ਦੀ ਖੇਤਰੀ ਪਾਰਟੀ ਆ। ਇਸ ਕਰਕੇ ਅਸੀਂ ਬੀਡੀਓ ਸਾਹਿਬ ਨੂੰ ਤੇ ਐਸਡੀਐਮ ਸਾਹਿਬ ਨੂੰ ਚੇਤਾਵਨੀ ਦੇ ਕੇ ਆਏ ਆ ਕਿ ਜੇ ਅੱਜ ਸ਼ਾਮ ਤੱਕ ਸਾਰਿਆਂ ਨੂੰ ਐਨਓਸੀ ਤੇ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਤੇ ਜਿਹੜੇ ਆਪਣੇ ਐਨਓਸੀ ਆ, ਜੇ ਨਾ ਮੁਹੱਈਆ ਕਰਾਏ ਜਾਂ ਕੋਈ ਸਰਕਾਰੀ ਦਖਲਅੰਦਾਜ਼ੀ ਦੀ ਤੁਸੀਂ ਪਰਵਾਹ ਕੀਤੀ ਜਾਂ ਪ੍ਰੈਸ਼ਰ ਥੱਲੇ ਕੰਮ ਕੀਤਾ, ਤੇ ਕੱਲ੍ਹ ਤੋਂ ਏਅਰਪੋਰਟ ਜਿਹੜਾ ਰੋਡ ਆ, ਉਹ ਸਾਰਾ ਜਾਮ ਕਰ ਦਾਂਗੇ। ਇਹਦੀ ਜਿਹੜੀ ਗੂੰਜ ਆ, ਉਹ ਸਾਰੇ ਵਰਲਡ ਦੇ ਵਿੱਚ ਜਾਊਗੀ। ਜਿਸ ਤਰ੍ਹਾਂ ਇਹਨਾਂ ਨੇ ਝੂਠ ਮਾਰ ਕੇ ਵੋਟਾਂ ਲਈਆਂ ਸੀ, ਐਨਆਰਆਈ ਵੀਰਾਂ ਕੋਲ ਸਹਿਯੋਗ ਮੰਗਿਆ ਸੀ, ਲੇਕਿਨ ਇਹ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ। ਐਨਆਰਆਈ ਇਹਨਾਂ ਦਾ ਹੁਣ ਮੂਕ ਦਰਸ਼ਕ ਬਣ ਕੇ ਵੇਖਣ ਵਾਲੇ ਨਹੀਂ, ਇਹਨਾਂ ਨੂੰ ਜਾਚ ਸਿਖਾਉਣਗੇ। ਜਦੋਂ ਵੀ ਇਲੈਕਸ਼ਨ ਆਊਗੀ, ਲੋਕੀ ਇਹਨਾਂ ਨੂੰ ਪਿੰਡਾਂ 'ਚ ਪਹੁੰਚਾਉਣਗੇ।
ਠੀਕ ਹੈ ਜੀ।
ਕੋਈ ਪੇਪਰ ਸਾਡਾ ਜਮ੍ਹਾਂ ਨਹੀਂ, ਕਿਸੇ ਦਿਨ ਆਮ ਵਾਲੇ ਆਉਣ ਡਏ ਆ। ਫਿਰ ਸਰ, ਆਮ ਵਾਲੇ ਆਉਣ ਡਏ ਆ, ਉਹ ਵੇਖਿਓ, ਕੱਲੇ ਕੱਲੇ ਦੇ ਪੇਪਰ ਜਮ੍ਹਾਂ ਹੋਈ ਜਾਣ ਡੇ, ਆਂਦੇ ਤੁਰੀ ਜਾਓ। ਜਿੱਦਾਂ ਜਿੱਦਾਂ ਪਤਾ ਵੀ ਜ਼ੋਰ ਅਕਾਲੀ ਜਾਂ ਕਾਂਗਰਸ ਜਿੰਨਾ ਉਹ ਕਿਸੇ ਪਿੰਡ ਦੇ ਕਾਗਜ਼, ਕਿਸੇ ਦੇ ਪੇਪਰ ਪੂਰੇ ਜਮ੍ਹਾਂ ਨਹੀਂ ਕਰਨ ਡਏ।
ਇਹ ਸਰ ਕਹਿਣ ਡਿਆ ਜਿਹੜੇ ਆਮ ਪਾਰਟੀ ਵਾਲੇ ਉਹਨਾਂ ਦੇ ਕਰੀ ਜਾਂਦੇ ਸਾਨੂੰ।
ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਕਿਸੇ ਦਿਨ ਅਸੀਂ ਸਾਰਿਆਂ ਦੇ ਕਰਦੇ ਪਏ ਆ ਜੀ, ਸਾਡਾ ਇਹੋ ਜਿਹੀ ਕੋਈ ਗੱਲ ਨਹੀਂ। ਜਿਹੜਾ ਵੀ ਕੋਈ ਆਵੇ ਸਾਡੇ ਕੋਲ, ਜਿਹੜਾ ਮਰਜ਼ੀ ਪਿੰਡ 'ਚੋਂ ਆਵੇ, ਸਾਨੂੰ ਕੋਈ ਮੁਸ਼ਕਲ ਨਹੀਂ, ਜਿਹੜਾ ਮਰਜ਼ੀ ਆਵੇ।
ਆਮ ਦੇ ਕਾਗਜ਼ ਜਮ੍ਹਾਂ ਹੋਏ ਆ, ਕਿਸੇ ਅਕਾਲੀਆਂ ਦੇ, ਕਿਸੇ ਕਾਂਗਰਸ ਦੇ, ਕੋਈ ਕਿਸੇ ਪਿੰਡ ਦੇ ਕਾਗਜ਼ ਜਮ੍ਹਾਂ ਨਹੀਂ ਹੋਏ, ਵੇਖ ਸਕਦੇ ਜੀ।
ਤੁਸੀਂ ਵੀਰ ਜੀ ਆਪਣਾ ਨਾਂ ਦੱਸ ਕੇ ਪਿੰਡ ਦੱਸੋ।
ਜੋਬਨਜੀਤ ਸਿੰਘ, ਪਿੰਡ ਭਿੱਟੇਵੱਢ। ਕਿ ਸਾਡੇ 10 ਵਜੇ ਦੇ ਆਣ ਕੇ ਬੈਠੇ ਆ, ਕਿਤੇ ਆ ਨਹੀਂ ਪੂਰਾ, ਕਿਤੇ ਆ ਨਹੀਂ ਪੂਰਾ। ਲਾਗੇ ਆਮ ਵਾਲੇ ਆਉਣ ਡੇ ਆ, ਪੇਪਰ ਜਮ੍ਹਾਂ ਕਰਾ ਕੇ ਤੁਰੀ ਜਾਂਦੇ, ਆਉਣ ਡੇ ਤੇ ਪੇਪਰ ਜਮ੍ਹਾਂ ਕਰਾ ਕੇ ਤੁਰੀ ਜਾਣ ਡੇ। 100% ਉਹਨਾਂ ਦੇ ਆਮ ਵਾਲੇ ਜਿਹਨਾਂ ਸਰਪੰਚ ਖਿਲਾਰੇ ਆ, ਤੇ ਜਿਹੜੇ ਅਕਾਲੀ ਕਾਂਗਰਸ ਖਿਲਾਰੇ, ਕਿਸੇ ਦੇ ਕੋਈ ਪੇਪਰ ਵਰਕ ਕੋਈ ਜਮ੍ਹਾਂ ਨਹੀਂ ਕਰਨ ਲਈ ਇੱਥੇ।
ਇਹ ਤੁਹਾਨੂੰ ਕੀ ਕਹਿ ਰਹੇ ਨੇ ਜਦੋਂ ਤੁਸੀਂ ਆ ਗਏ?
ਆਂਦੇ ਹੈਗਾ ਹੀ ਨਹੀਂ ਸਾਡੇ ਤੋਂ, ਸਾਡੇ ਤੋਂ ਪੇਪਰ ਆਏ, ਸਾਡੇ ਤੋਂ ਲਿਸਟ ਨਹੀਂ ਆਈ, ਭਿੱਟੇਵੱਢ ਦੀ ਨਹੀਂ ਹੈਗੀ। ਲਾਗੇ ਚੈਨਪੁਰ ਪਿੰਡ ਆਇਆ, ਉਹ ਵੀ ਕਾਂਗਰਸ ਉਹਨਾਂ ਬਣਾਇਆ, ਚਲੋ ਸਹਿਮਤੀ ਨਾਲ ਬਣਾਇਆ ਸਾਰੇ ਪਿੰਡ ਨੇ, ਆਂਦੇ ਉਹਦੀ ਲਿਸਟ ਵੀ ਨਹੀਂ ਆਈ। ਹੁਣ ਸਹਿਮਤੀ ਨਾਲ ਪਿੰਡ ਸਰਪੰਚ ਲਾਗੇ ਬਣਿਆ, ਉਹਦੇ ਵੀ ਨਹੀਂ ਪੇਪਰ ਜਮ੍ਹਾਂ ਡਏ ਕਰਨ। ਦੱਸੋ ਇਹਦਾ ਕੀ ਹੈ ਹੁਣ?
ਇੱਕ ਪਾਸੇ
ਧੱਕਾ ਸ਼ਰੇਆਮ, ਸ਼ਰੇਆਮ ਧੱਕਾਸ਼ਾਹੀ, ਸ਼ਰੇਆਮ।
ਇਹ ਵੀਰ ਜੀ, ਆਪਣਾ ਨਾਂ ਦੱਸ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਗੱਲ?
ਮੈਂ ਸਾਬਕਾ ਸਰਪੰਚ ਪਿੰਡ ਭਿੱਟੇਵੱਢ ਤੋਂ, ਕਿਉਂਕਿ ਜੋ ਇੱਥੇ ਅਫਸਰਸ਼ਾਹੀ ਆਰਓ ਆਏ ਨੇ, ਇਹਨਾਂ ਕੋਲ ਨਾ ਕੋਈ ਲਿਸਟ ਆ, ਨਾ ਕਿਸੇ ਨੂੰ ਰਸੀਦ ਦੇ ਰਹੇ ਨੇ, ਨਾ ਹੀ ਕਿਸੇ ਫਾਈਲ ਕੋਈ ਜਮ੍ਹਾਂ ਕਰ ਰਹੇ ਨੇ।
ਹਾਂਜੀ, ਹਾਂਜੀ। ਸਰ, ਆਪਣਾ ਨਾਂ ਦੱਸ ਕੇ ਤੇ ਦਿਓ ਜੀ ਜਵਾਬ ਇਹਨਾਂ ਦੀ ਗੱਲ ਦਾ। ਆ ਕੀ ਭਿੱਟੇਵੱਢ ਤੋਂ ਜਿਹੜੇ ਉਮੀਦਵਾਰ ਨੇ, ਕੀ ਕਹਿ ਰਹੇ ਨੇ?
ਹਾਂਜੀ, ਦੱਸੋ।
ਦੱਸੋ ਜੀ, ਕੀ ਗੱਲ?
ਹੁਣ ਤੱਕ ਲਿਸਟਾਂ ਨਹੀਂ ਆਈਆਂ, ਜਵਾਬ ਦਿਓ, ਕਿੱਥੇ ਲਿਸਟਾਂ, ਕਿਹੜੀ? ਅਸੀਂ ਕੰਮ ਕਰ ਰਹੇ ਪਏ ਆਪਣਾ ਜੀ, ਲਿਸਟਾਂ ਆ ਗਈਆਂ ਨੇ, ਇਹਨਾਂ ਦੇ ਨਾਮ ਹੀ ਕਰਦੇ ਪਏ।
ਨਹੀਂ, ਲਿਸਟਾਂ ਸਰ 4 ਪੰਜ ਚੱਲੇ ਕਿੱਥੋਂ ਦੇਣੀਆਂ ਜੀ ਆਪਾਂ?
ਸਰ, ਪਹਿਲਾਂ ਚਾਹੀਦੀ ਸੀ, ਪਰ ਪਿੱਛੋਂ ਵੀਡੀਓ ਪਰ ਸਾਈਨ ਕਰਕੇ ਦੇਣੀ, ਟੈਸਟਿੰਗ ਪਰ ਕਰਕੇ ਦੇਣੀਆਂ, ਇਹਨਾਂ ਲੇਟ ਕੀਤੀਆਂ ਨੇ, ਭੇਜੀਆਂ, ਆ ਗਈ ਹੋਣੀ, ਕਰਦੇ ਪਏ।
ਪਹਿਲਾਂ ਚਾਹੀਦੀਆਂ ਸੀ। ਇਹ 27 ਤਰੀਕ ਦੇ ਕਹਿੰਦੇ ਨੇ ਨੋਮੀਨੇਸ਼ਨ ਚੱਲਣ।
ਸਾਨੂੰ ਹੁਣ ਮਿਲੀਆਂ ਨੇ ਜੀ, ਹੁਣ ਮਿਲੀਆਂ ਨੇ, ਹੁਣ ਮਿਲੀਆਂ ਨਹੀਂ ਕਰਦੇ ਪਏ। ਹੁਣ ਮਿਲੀਆਂ ਨੇ, ਹੁਣ ਹੀ ਕਰਦੇ।
ਕਿੰਨੇ ਚਿਰ ਤੱਕ ਮਿਲ ਜਾਣਗੀਆਂ ਜੀ?
ਹਾਂਜੀ।
ਇਹਨਾਂ ਨੂੰ ਜੀ ਲਿਸਟਾਂ ਜਿਹੜੀਆਂ ਸਾਰੀਆਂ ਕਿੰਨੇ ਚਿਰ ਤੱਕ ਮਿਲਣਗੀਆਂ?
ਇਹਨਾਂ ਨੂੰ ਥੋੜ੍ਹੀ ਮਿਲਦੀਆਂ ਜੀ, ਚੈੱਕ ਤੋਂ ਬਾਅਦ ਸਰ ਜੀ, ਇਹਨਾਂ ਨੂੰ ਥੋੜ੍ਹੀ ਦੇਣੀਆਂ ਜੀ, ਇਹਨਾਂ ਨੂੰ ਥੋੜ੍ਹੀ ਦੇਣੀਆਂ ਜੀ।
ਰਸੀਦਾਂ ਇਹਨਾਂ ਨੂੰ।
ਪਰ ਉਹ ਮਿਲ ਜਾਣਗੀਆਂ ਬਸ, ਜਦੋਂ ਅਸੀਂ ਕੱਟਦੇ ਰਸੀਦਾਂ ਕੱਟ ਦੇ ਦਿੰਦੇ ਨੇ। ਰਸੀਦਾਂ ਕੱਟ ਰਹੇ ਆ, ਉਹ ਕੱਟ ਕੇ ਦੇ ਰਹੇ ਨੇ, ਨਾਲ ਹੋ ਰਹੀਆਂ, ਕੰਮ ਹੋ ਰਿਹਾ, ਚੱਲ ਰਿਹਾ ਕੰਮ।